ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣੀ ਰੈਸਪੀ ਪਾਉਣ ਲੱਗੇ ਹਾਂ ਚਨੇ ਦੀ ਦਾਲ। ਅਸੀਂ ਸਭ ਤੋਂ ਪਹਿਲਾਂ ਦੇਖੋ ਚਨੇ ਦੀ ਦਾਲ ਨੂੰ ਉਬਾਲ ਕੇ ਰੱਖ ਲਿੱਤਾ ਹੈ ਬਹੁਤ ਵਧੀਆ ਤਰੀਕੇ, ਤਾਂ ਜੋ ਸਾਡੀ ਦਾਲ ਬਹੁਤ ਜਲਦੀ ਤੇ ਬਹੁਤ ਵਧੀਆ ਬਣੇ। ਆ ਅਸੀਂ ਕੁੱਕਰ ਉਤਾਰ ਕੇ ਥੱਲੇ ਰੱਖ ਲਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਇਹ ਗੈਸ ਲਗਾ ਲਿੱਤੀ। ਫਿਰ ਅਸੀਂ ਰੱਖਾਂਗੇ ਆਪਣੀ ਕੜਾਹੀ ਤੜਕਾ ਲਗਾਉਣ ਵਾਸਤੇ। ਤੜਕਾ ਲਗਾਉਣਾ ਹੈ ਬਹੁਤ ਹੀ ਵਧੀਆ ਤਰੀਕੇ ਤੇ ਬਹੁਤ ਹੀ ਸਵਾਦ। ਆਹ ਦੇਖੋ, ਅਸੀਂ ਪਿਆਜ਼ ਕੱਟ ਕੇ ਰੱਖੇ ਹੋਏ ਨੇ ਤੇ ਹਰੀਆਂ ਮਿਰਚਾਂ। ਅਸੀਂ ਲਾਲ ਮਿਰਚ ਨਹੀਂ ਖਾਂਦੇ, ਉਹਦਾ ਯੂਜ਼ ਨਹੀਂ ਕਰਦੇ। ਆਹ ਰਿਹਾ ਸਾਡਾ ਅਦਰਕ, ਜਿਹੜਾ ਕਿ ਅਸੀਂ ਲੰਬਾ ਲੰਬਾ ਕੱਟਿਆ ਆ, ਤੇ ਇਹ ਰਿਹਾ ਸਾਡਾ ਧਨੀਆ। ਹੁਣ ਅਸੀਂ ਇਹਦੇ ਵਿੱਚ ਇਹਨਾਂ ਚੀਜ਼ਾਂ ਦਾ ਹੀ ਤੜਕਾ ਲਗਾਵਾਂਗੇ ਤੇ ਬਹੁਤ ਵਧੀਆ ਤਰੀਕੇ ਲਗਾਵਾਂਗੇ। ਸਭ ਤੋਂ ਪਹਿਲਾਂ ਅਸੀਂ ਜੀਰਾ ਪਾਵਾਂਗੇ ਤੇ ਜੀਰੇ ਦਾ ਤੜਕਾ ਲਗਾਵਾਂਗੇ। ਹੁਣ ਤੁਸੀਂ ਦੇਖਣਾ ਵੀ ਅਸੀਂ ਕਿਸ ਤਰੀਕੇ ਆਪਣੀ ਦਾਲ ਨੂੰ ਫਰਾਈ ਕਰਦੇ ਹਾਂ, ਕਿਸ ਤਰੀਕੇ ਤੜਕਾ ਲਗਾਉਂਦੇ ਹਾਂ। ਤੁਸੀਂ ਸਾਰੀ ਮੇਰੀ ਵੀਡੀਓ ਵੇਖਣੀ ਹੈ ਤੇ ਮੈਨੂੰ ਦੱਸਣਾ ਹੈ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਸਭ ਤੋਂ ਪਹਿਲਾਂ ਦੇਖੋ, ਅਸੀਂ ਆਪਣੀ ਕੜਾਹੀ ਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਕੜਾਹੀ 'ਚ ਜੇ ਪਾਣੀ ਹੋਵੇ ਤੇ ਸੁੱਕ ਜਾਏ। ਫਿਰ ਅਸੀਂ ਸਰਸੋਂ ਦਾ ਤੇਲ ਯੂਜ਼ ਕਰਦੇ ਹਾਂ, ਅਸੀਂ ਘਿਓ ਨਹੀਂ ਖਾਂਦੇ। ਜੇ ਤੁਸੀਂ ਘਿਓ ਖਾਂਦੇ ਹੋ ਤੇ ਤੁਸੀਂ ਘਿਓ ਦਾ ਵੀ ਤੜਕਾ ਲਗਾ ਸਕਦੇ ਹੋ, ਪਰ ਅਸੀਂ ਸਰਸੋਂ ਦਾ ਤੇਲ ਯੂਜ਼ ਕਰਦੇ ਹਾਂ। ਦੇਖੋ, ਦੋ ਕੜਛੀਆਂ ਅਸੀਂ ਪਾਵਾਂਗੇ ਆਪਣੇ ਸਰਸੋਂ ਦੇ ਤੇਲ ਦੀਆਂ, ਥੋੜ੍ਹਾ ਜਿਹਾ ਉੱਪਰ ਪਾ ਲਾਂਗੇ ਤਾਂ ਜੋ ਤੜਕਾ ਬਹੁਤ ਵਧੀਆ ਲੱਗੇ। ਹੁਣ ਅਸੀਂ ਆਪਣਾ ਤੇਲ ਗਰਮ ਕਰਨਾ ਰੱਖ ਦਿੱਤਾ ਹੈ, ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਸਕੇ, ਕੱਚਾ ਨਾ ਰਵੇ ਤੇ ਕੱਚੇ ਤੇਲ ਦੀ ਸਮੈਲ ਨਾ ਆਵੇ। ਜੇ ਅਸੀਂ ਤੇਲ ਕੱਚਾ ਰੱਖਾਂਗੇ ਨਾ, ਤੇ ਤੇਲ ਦੇ ਵਿੱਚੋਂ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਸਬਜ਼ੀ ਸਵਾਦ ਨਹੀਂ ਲੱਗਦੀ। ਇਸ ਕਰਕੇ ਅਸੀਂ ਇਹਨੂੰ ਆਪਣੇ ਤੇਲ ਨੂੰ ਚੰਗੀ ਤਰ੍ਹਾਂ ਸਾੜਾਂਗੇ, ਸਾੜ ਕੇ ਤੇ ਫਿਰ ਅਸੀਂ ਤੜਕਾ ਲਗਾਉਣਾ। ਬਹੁਤ ਵਧੀਆ ਤਰੀਕੇ ਲਗਾਉਣਾ ਹੈ, ਬਹੁਤ ਹੀ ਮਜ਼ਾ ਆਉਂਦਾ ਹੈ ਦਾਲ ਖਾਣ ਦਾ। ਇਹਦੇ ਨਾਲ ਅਸੀਂ ਬਣਾਵਾਂਗੇ ਰਾਈਸ। ਰਾਈਸ ਬਣਾ ਕੇ ਤੇ ਫਿਰ ਖਾਵਾਂਗੇ। ਅਸੀਂ ਆਪਣੇ ਮਸਾਲਿਆਂ ਦੀ ਤਿਆਰੀ ਕਰ ਲੈਂਦੇ ਹਾਂ, ਜਿਹੜੇ ਅਸੀਂ ਮਸਾਲੇ ਆਪਣੀ ਦਾਲ 'ਚ ਪਾਣੇ ਨੇ ਤੇ ਤੁਹਾਨੂੰ ਦਿਖਾਣੇ ਨੇ ਵੀ ਅਸੀਂ ਕੀ ਕੀ ਪਾਉਂਦੇ ਹਾਂ। ਇਹਦੇ ਵਿੱਚ ਅਸੀਂ ਲਸਣ ਦਾ ਯੂਜ਼ ਨਹੀਂ ਕਰਦੇ, ਅਸੀਂ ਲਸਣ ਨਹੀਂ ਖਾਂਦੇ, ਇਸ ਕਰਕੇ ਕਦੀ ਕਦੀ ਪਾਈਦਾ ਵਾ। ਕਈ ਵਾਰੀ ਬੱਚੇ ਕਹਿ ਦਿੰਦੇ ਵੀ ਮੰਮੀ ਤੁਸੀਂ ਲਸਣ ਨਾ ਪਾਇਓ, ਤੇ ਫਿਰ ਉਹਨਾਂ ਕਰਕੇ ਸਾਨੂੰ ਉਹ ਚੀਜ਼ ਛੱਡਣੀ ਵੀ ਪੈਂਦੀ, ਮਨ ਵੀ ਕਰੇ ਫਿਰ ਵੀ ਛੱਡਣੀ ਪੈਂਦੀ ਹੈ। ਹੁਣ ਅਸੀਂ ਆਪਣਾ ਤੇਲ ਗਰਮ ਕਰਨਾ ਰੱਖ ਦਿੱਤਾ। ਆਹ ਵੇਖੋ, ਸਭ ਤੋਂ ਪਹਿਲਾਂ ਅਸੀਂ ਆਪਣਾ ਜੀਰੇ ਦਾ ਤੜਕਾ ਲਗਾਵਾਂਗੇ। ਜੀਰੇ ਦਾ ਤੜਕਾ, ਤੇਲ ਸੜ ਚੁੱਕਾ ਹੈ, ਜੀਰਾ ਪਾ ਦਿੱਤਾ। ਦੇਖੋ, 1.5 ਚਮਚ ਅਸੀਂ ਜੀਰਾ ਪਾਇਆ। ਉਸ ਤੋਂ ਬਾਅਦ ਅਸੀਂ ਆਪਣਾ ਅਦਰਕ ਪਾਵਾਂਗੇ, ਜਿਹੜਾ ਅਸੀਂ ਕੱਟ ਕੇ ਰੱਖਿਆ ਹੈ।
ਬਹੁਤ ਵਧੀਆ ਦਾਲ ਬਣਦੀ ਹੈ, ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਬਣਾ ਕੇ ਦੇਖਿਓ, ਬੜਾ ਮਜ਼ਾ ਆਂਦਾ ਹੈ। ਇਹਦੇ ਵਿੱਚ ਅਸੀਂ ਟਮਾਟਰ ਬਿਲਕੁਲ ਨਹੀਂ ਪਾਉਣੇ, ਬਿਲਕੁਲ ਟਮਾਟਰਾਂ ਦਾ ਯੂਜ਼ ਨਹੀਂ ਕਰਨਾ। ਬਿਨਾਂ ਟਮਾਟਰਾਂ ਤੋਂ ਦਾਲ ਹੋਏਗੀ ਤੇ ਦਾਲ ਵੀ ਇੰਨੀ ਟੇਸਟੀ ਤੇ ਸਵਾਦ ਹੋਏਗੀ। ਤੁਸੀਂ ਬਣਾ ਕੇ ਖਾ ਕੇ ਦੇਖ ਲਿਓ, ਤੁਹਾਨੂੰ ਆਪੇ ਖੁਦ ਨੂੰ ਪਤਾ ਲੱਗ ਜਾਏਗਾ ਵੀ ਦਾਲ ਬਹੁਤ ਵਧੀਆ ਲੱਗਦੀ ਹੈ। ਬਿਨਾਂ ਟਮਾਟਰਾਂ ਤੋਂ ਵੀ ਦਾਲ ਬਹੁਤ ਟੇਸਟੀ ਬਣਦੀ ਹੈ। ਜ਼ਰੂਰੀ ਨਹੀਂ ਅੱਧਾ ਕਿਲੋ, ਕਿਲੋ ਟਮਾਟਰ ਪਾ ਕੇ ਤੇ ਦਾਲ ਬਹੁਤ ਟੇਸਟ ਹੁੰਦਾ, ਨਾ, ਬਿਨਾਂ ਟਮਾਟਰਾਂ ਤੋਂ ਬਣਾ ਕੇ ਦੇਖੋ ਤੁਸੀਂ ਦਾਲ, ਬਹੁਤ ਮਜ਼ਾ ਆਂਦਾ ਹੈ। ਅਸੀਂ ਪਿਆਜ਼ ਪਾਣ ਲੱਗੇ ਆਂ। ਅਦਰਕ ਸਾਡਾ ਲਾਲ ਹੋ ਗਿਆ। ਆਹ ਦੇਖੋ, ਅਸੀਂ ਹੁਣ ਅਦਰਕ ਪਾ ਲਿੱਤਾ, ਪਿਆਜ਼ ਪਾ ਲਿੱਤੇ ਆਪਣੇ। ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ, ਤਾਂ ਜੋ ਸਾਡਾ ਤੜਕਾ ਬਹੁਤ ਵਧੀਆ ਲੱਗ ਸਕੇ। ਇਸੇ ਤਰੀਕੇ ਬਣਾਇਆ ਕਰੋ ਤੇ ਇਸੇ ਤਰੀਕੇ ਤੜਕਾ ਲਗਾਇਆ ਕਰੋ। ਦਾਲ ਨੂੰ ਪਹਿਲਾਂ ਉਬਾਲ ਲਓ, ਬਹੁਤ ਘੱਟ ਟਾਈਮ ਲੱਗਦਾ ਹੈ, ਝੱਟ ਦਾਲ ਬਣ ਜਾਂਦੀ ਹੈ, ਮਿੰਟ ਨਹੀਂ ਲੱਗਦਾ। ਇਹ ਵੇਖੋ, ਸਾਡੇ ਪਿਆਜ਼ ਲਾਲ ਹੋ ਚੁੱਕੇ ਨੇ। ਬਹੁਤੇ ਵੀ ਸਾੜ ਨਹੀਂ ਲੈਣੇ ਕਿ ਪਿਆਜ਼ਾਂ ਦਾ ਟੇਸਟ ਹੀ ਖਤਮ ਹੋ ਜਾਵੇ। ਦੇਖੋ, ਬੜੇ ਵਧੀਆ ਤਰੀਕੇ ਭੁੱਜ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ। ਆ ਰਿਹਾ ਸਾਡਾ ਗਰਮ ਮਸਾਲਾ 1 ਚਮਚ, 1 ਚਮਚ ਥੋੜ੍ਹਾ ਜਿਹਾ ਅਸੀਂ ਪਾ ਦਾਂਗੇ ਆਪਣਾ ਇੱਕ ਮੈਗੀ ਮਸਾਲਾ। ਆ ਦੇਖੋ, ਅਸੀਂ ਨਮਕ ਥੋੜ੍ਹਾ ਘੱਟ ਪਾਇਆ ਸੀ, ਥੋੜ੍ਹਾ ਜਿਹਾ ਅਸੀਂ ਨਮਕ ਪਾ ਦਾਂਗੇ। ਹੁਣ ਅਸੀਂ ਇਹਨੂੰ ਪਹਿਲਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਆ ਦੇਖੋ, ਅਸੀਂ ਇਹਦੇ ਵਿੱਚ ਰੰਗ ਵਾਲੀ ਮਿਰਚ ਨਹੀਂ ਪਾਉਂਦੇ, ਕਲਰ ਵਾਲੀ ਮਿਰਚ ਨਹੀਂ ਪਾਉਂਦੇ, ਗਲੇ ਨੂੰ ਲੱਗਦਾ ਹੈ। ਅਸੀਂ ਸਿੰਪਲ ਹੀ ਤੜਕਾ ਲਗਾਉਂਦੇ, ਬਿਲਕੁਲ ਸਿੰਪਲ ਸਬਜ਼ੀਆਂ ਬਣਾਉਂਦੀ ਹਾਂ ਮੈਂ ਤੇ ਬਹੁਤ ਹੀ ਟੇਸਟੀ ਹੁੰਦੀਆਂ ਨੇ। ਆ ਰਿਹਾ ਸਾਡਾ ਧਨੀਆ, ਜਿਹੜਾ ਅਸੀਂ ਇਹਦੇ ਵਿੱਚ ਹੁਣ ਦਾਲ ਦੇ ਪਾਵਾਂਗੇ। ਆ ਦੇਖੋ, ਤੁਹਾਡੀ ਮਰਜ਼ੀ, ਤੁਸੀਂ ਜਿੰਨਾ ਮਰਜ਼ੀ ਪਾਓ, ਥੋੜ੍ਹਾ ਪਾ ਲਓ, ਬਹੁਤਾ ਪਾ ਲਓ, ਇਹ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਪਾਣਾ ਹੈ। ਹੁਣ ਅਸੀਂ ਆਪਣਾ ਧਨੀਆ ਵੀ ਭੁੰਨ ਲਵਾਂਗੇ। ਇਹ ਸਾਡਾ ਧਨੀਆ ਭੁੱਜ ਗਿਆ, ਦੇਖੋ। ਹੁਣ ਇਹ ਦੇਖੋ ਜੀ, ਅਸੀਂ ਆਪਣੀ ਦਾਲ ਉਬਾਲੀ ਹੋਈ ਹੈ ਜਿਹੜੀ, ਇਹ ਦੇਖੋ, ਬਹੁਤ ਵਧੀਆ ਉਬਲ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਦਾਲ ਪਾ ਦਾਂਗੇ ਆਪਣੀ ਤੇ ਇਹਨੂੰ ਥੋੜ੍ਹੀ ਦੇਰ ਰਿੰਨ੍ਹ ਲਵਾਂਗੇ। ਇਹ ਦੇਖੋ, ਦਾਲ ਸਾਡੀ ਪੈਣ ਲੱਗੀ।
ਬਹੁਤ ਵਧੀਆ ਬਣਦੀ ਹੈ ਦਾਲ। ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਮਜ਼ਾ ਆਉਂਦਾ ਹੈ ਚਨੇ ਦੀ ਦਾਲ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਰਿੰਨ੍ਹ ਲਾਂਗੇ। ਬਹੁਤ ਵਧੀਆ ਲੱਗਦੀ ਹੈ, ਦੇਖੋ ਤੁਸੀਂ। ਇਹ ਸਾਡੀ ਦਾਲ ਰਿੱਝ ਰਹੀ ਹੈ। ਹੁਣ ਰਿੱਝ ਜਾਂਦੀ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ। ਹੈਲੋ, ਆਹ ਦੇਖੋ ਫੈਮਿਲੀ, ਮੇਰੀ ਆਪਣੀ ਫੈਮਿਲੀ, ਦੇਖੋ ਕਿੰਨੀ ਵਧੀਆ ਦਾਲ ਬਣੀ ਹੈ, ਬਹੁਤ ਵਧੀਆ ਦਾਲ ਬਣੀ। ਦੇਖੋ ਤੁਸੀਂ, ਬਿਲਕੁਲ ਐ ਵੇਖੋ ਘੁਲ ਗਈ ਹੈ ਬਹੁਤੀ, ਨਾ ਇਹ ਬਹੁਤੀ ਇਹੀ ਘੁਲੀ ਬਣਾਈ ਹੈ, ਨਾ ਬਹੁਤੀ ਖੜੀ ਬਣਾਈ ਹੈ, ਬਿਲਕੁਲ ਬਹੁਤ ਤਰੀਕੇ ਵਧੀਆ ਬਣੀ ਹੈ। ਤੁਸੀਂ ਇਸੇ ਤਰੀਕੇ ਆਪਣੀ ਰੈਸਪੀ ਬਣਾਉਣੀ ਹੈ ਤੇ ਦਾਲ ਬਣਾ ਕੇ ਖਾਣੀ ਹੈ, ਬਹੁਤ ਹੀ ਵਧੀਆ ਲੱਗਦੀ, ਬਹੁਤ ਮਜ਼ਾ ਆਉਂਦਾ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਨਹੀਂ ਵੀ ਚੰਗੀ ਲੱਗੀ ਹੋਵੇ ਤੇ ਤਦ ਵੀ ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਿਓ ਤੇ ਦੇਖ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਜੇ ਨਹੀਂ ਵੀ ਚੰਗਾ ਤਦ ਵੀ ਦੱਸਿਓ, ਜੇ ਚੰਗਾ ਲੱਗੇ ਤਦ ਵੀ ਦੱਸਿਓ। Bye family, bye.